ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਪਨੂਰ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾਓ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ। ਤੁਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਗੇ, ਸ਼ਰਾਰਤਾਂ ਕਰਦੇ ਆ ਬਾਹਲੀਆਂ ਤੁਸੀਂ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ।
ਤੇ ਪਾਪਾ, ਤੁਸੀਂ ਕਿਉਂ ਇੰਨਾ ਚੀਕਾਂ ਰਹੇ ਹੋ?
ਬੁਲਾਓ ਸਤਿ ਸ੍ਰੀ ਅਕਾਲ। ਐਂ ਕਾਹਤੋਂ ਕਰਦੇ ਪੁੱਤ? ਸਤਿ ਸ੍ਰੀ ਅਕਾਲ ਬੁਲਾ ਦਿਓ।
ਜੈਜੀ ਵੀ।
ਸ਼ਰਾਰਤੀ ਬਾਹਲਾ ਨਹੀਂ ਹੋ ਗਿਆ ਹੈਂ? ਸ਼ਰਾਰਤਾਂ ਬਾਹਲੀਆਂ ਕਰਨ ਲੱਗ ਗਿਆ ਨਾ, ਹੈਂ ਜਪਨੂਰੇ? ਓ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ, ਸਤਿ ਸ਼੍ਰੀ ਅਕਾਲ ਕਰੋ।
ਅੱਛਾ, ਉਹਨੇ ਮੈਨੂੰ ਤੇ ਨਹੀਂ ਐ ਦਿੱਤੀ ਦਵਾਈ।
ਕਿਹੜੀ?
ਸੈੱਲਾਂ ਦੀ।
ਸੈੱਲਾਂ ਦੀ ਦਿੱਤੀ ਹੈਗੀ ਆ।
ਇਹ ਵਾਲੀ ਮੇਰੀ ਨਹੀਂ ਹੈ, ਮੇਰੀ ਉਹ ਸੈੱਲਾਂ ਵਾਲੀ ਦਵਾਈ ਨਹੀਂ ਹੈ ਜਿਹੜੀ ਹੈ ਪੀਣ ਵਾਲੀ, ਉਹ ਮੈਨੂੰ ਬੱਤ ਦੀ ਹੈਗੀ ਹੈ ਦਵਾਈ।
ਅੱਛਾ। ਨਹੀਂ, ਸਾਰਾ ਕੁਝ ਹੀ ਹੈ ਵਿੱਚ ਉਹਦੇ, ਸੈੱਲਾਂ ਤੋਂ ਵੀ, ਬੱਤ ਤੋਂ ਵੀ ਆ।
ਮੇਰੀ ਉਹ ਦਵਾਈ ਸੀ।
ਹਾਂ, ਕੀ ਕਹਿਣਾ ਤੂੰ? ਦੱਸੋ। ਹੈਂ, ਕੀ ਕਹਿੰਦੇ ਆ? ਹੁਣ ਪਾ ਰੌਲਾ। ਤੁਸੀਂ ਬਹੁਤ, ਤੁਸੀਂ ਨਾ ਪਰੇਸ਼ਾਨ ਕਰਦੇ ਆ।
ਜਪਨੂਰ।
ਸਤਿ ਸ਼੍ਰੀ ਅਕਾਲ ਕਰ ਦੋ ਪੁੱਤ, ਵਾਹਿਗੁਰੂ ਕਹਿ ਦੋ ਫਿਰ। ਵਾਹਿਗੁਰੂ।
ਬੋਲਣਾ ਹੀ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ।
ਵਾਹਿਗੁਰੂ। ਹਾਂ, ਹਾਂ, ਸਿਆਣਾ ਹੋ ਗਿਆ ਬਈ, ਸਤਿ ਸ਼੍ਰੀ ਅਕਾਲ ਕਰਤੀ, ਬਾਹਲੀ ਬਾਹਲੀ ਕਰਤੀ ਹੁਣ ਤਾਂ। ਹਾਂ, ਸਿਆਣਾ ਹੋ ਗਿਆ ਪੁੱਤ ਮੇਰਾ। ਹਾਂ, ਹੁਣ ਸਿਆਣਾ ਹੋ ਗਿਆ ਨਾ। ਐਂ ਸਤਿ ਸ਼੍ਰੀ ਅਕਾਲ ਕਰਿਆ ਕਰੋ ਸਾਰਿਆਂ ਨੂੰ, ਠੀਕ ਹੈ? ਹੈਂ ਜਪਨੂਰ, ਸਤਿ ਸ਼੍ਰੀ ਅਕਾਲ ਕਰਿਆ ਕਰੋ, ਠੀਕ ਹੈ? ਹਾਂ। ਤੇ ਬਾਬਾ, ਬਾਬਾ ਜੀ, ਬਾਬਾ ਤਾਂ ਕਹਿ ਦੋ, ਬਾਬਾ ਕਹਿ ਦੋ ਨੂਰੇ, ਬਾਬਾ।
ਨਹੀਂ।
ਲੈ, ਨੂਰਾ ਸ਼ਰਾਰਤੀ ਪੂਰਾ ਹੈ।
ਵਾਹ, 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 ਉਹ ਅੰਗੂਠਾ ਪਾ ਰਹੀ ਹੈ।
ਜਪਨੂਰ, ਗੰਦੇ ਕੰਮ ਨਹੀਂ ਕਰਨੇ।
ਉਹ ਦੇਖੋ।
ਇਹ ਕੰਮ ਨਹੀਂ ਕਰਨੇਗੇ, ਜਮਾ ਨਹੀਂ ਕਰਨੇ ਇਹ। ਹਟਦਾ ਨਹੀਂ ਫਿਰ ਜਪਨੂਰ? ਤੁਸੀਂ ਹਟਦੇ ਨਹੀਂ ਹੁੰਦੇ, ਆਖੇ ਨਹੀਂ ਲੱਗਦੇ ਹੁੰਦੇ। ਅੱਜ ਭੁੱਖ ਲੱਗੀ ਹੈ ਚੰਗੀ ਤਰ੍ਹਾਂ ਨਾ।
ਹਾਂ, ਅੱਜ ਮੈਂ ਉੱਠਦੇ ਸਾਰ ਹੀ ਦੋ ਰੋਟੀਆਂ ਖਾਧੀਆਂ।
ਚੱਲ ਸ਼ੁਕਰ ਆ। ਤੇ ਅੱਧੀ ਤੋਂ ਦੋ ਤੇ ਆ ਗਈ।
ਨਹੀਂ, ਪਤਾ ਕੀ, ਅੱਜ ਵੈਸੇ ਵੀ ਦਿਨ ਵਧੀਆ ਨਹੀਂ ਗਿਆ। ਪਤਾ ਨਹੀਂ, ਇੱਕ ਤੇ ਗਰਮੀ ਜਿਹੀ ਲੱਗੀ, ਮੋਟਾ ਕੰਬਲ ਲੈ ਕੇ ਸੁੱਤੀ ਨਾ। ਤੇ ਮਤਲਬ ਜਿਵੇਂ ਪਸੀਨਾ ਜਿਹਾ ਰਿਹਾ, ਸਰੀਰ ਵਧੀਆ ਰਿਹਾ।
ਉੱਤੋਂ ਉੱਠਦੇ ਸਾਰ ਮੈਨੂੰ ਭੁੱਖ ਲੱਗੀ ਹੈ, ਉੱਠਦੇ ਸਾਰ ਹੀ ਰੋਟੀ ਦੋ ਖਾਧੀ ਮੈਂ। ਤੇ ਹੁਣ ਵੀ ਵਧੀਆ ਦੇਖ ਲਓ, ਬਣਾਈਏ, ਖਾਈਏ। ਹੁਣ ਚਾਹ ਪੀਣੀ ਹੈ ਬਣਾ ਕੇ ਬਸ।
ਅੱਛਾ, ਮੈਨੂੰ ਵੀ ਪਿਆ ਦੇਂਗੀ?
ਪੀਣੀ ਹੈ? ਉਹ ਸਵੇਰੇ ਚਾਹ ਦੇ ਵਿੱਚ ਮਿੱਠਾ ਘੱਟ ਸੀ, ਮਿੱਠਾ ਘੱਟ ਹੋਵੇ ਮੈਨੂੰ ਨਹੀਂ ਚੰਗੀ ਲੱਗਦੀ।
ਥੋੜਾ ਜਿਹਾ ਮਿੱਠਾ ਘੱਟ ਥੋੜਾ ਜਿਹਾ ਜ਼ਿਆਦਾ ਹੋਵੇ ਨਾ ਮਿੱਠਾ, ਫੇਰ ਸਵਾਦ ਜ਼ਿਆਦਾ
ਮਿੱਠਾ ਜ਼ਿਆਦਾ ਚਾਹ ਦੇ ਵਿੱਚ ਮਿੱਠਾ ਥੋੜਾ ਤੇਜ਼ ਹੀ ਹੋਵੇ ਤੇ ਵਧੀਆ ਲੱਗਦਾ। ਫਿਰ ਰੋਟੀ ਵੀ ਪਚ ਜਾਂਦੀ ਹੈ ਖਾਂਦੇ।
ਨਹੀਂ, ਆਪਣੇ ਸਾਰੇ ਤੇਜ਼ ਪੀਂਦੇ ਸੀਗੇ, ਪਾਪਾ ਵੀ ਤੇਜ਼ ਪੀਂਦਾ ਸੀਗਾ ਤੇ
ਮੈਨੂੰ ਮੈਂ ਨਹੀਂ ਚੰਗਾ ਲੱਗਦਾ, ਬਾਕੀ ਨਾਸ਼ਤੇ ਦੇ ਵਿੱਚ
ਛੋਟਾ ਗੋਲਾ ਘੱਟ ਪੀਂਦਾ ਸੀਗਾ ਮਿੱਠਾ।
ਨਾਸ਼ਤੇ ਦੇ ਟਾਈਮ ਚਾਹ ਦੇ ਵਿੱਚ ਮਿੱਠਾ ਤੇ ਥੋੜਾ ਕਰਾਰਾ ਹੀ ਹੋਣਾ ਚਾਹੀਦਾ, ਜਿਹੜਾ ਪਤਾ ਲੱਗੇ ਕਿ ਹਾਂ ਵੀ ਆ ਚਾਹ ਪੀਤੀ ਹੈ ਮਿੱਠਾ। ਤਾਂ ਕਰਕੇ।
ਬੁੱਲ ਜੁੜਨੇ ਚਾਹੀਦੇ।
ਨਹੀਂ, ਐਡਾ ਵੀ ਚਾਸ਼ਨੀ ਨਹੀਂ ਹੋਣੀ ਚਾਹੀਦੀ।
ਅੱਛਾ, ਫੇਰ ਠੀਕ ਆ।
ਬਾਕੀ ਵਧੀਆ ਲੱਗਾ ਕਿ ਇੰਜ ਲੱਗਾ ਹੈ ਕਿ ਜਿਵੇਂ ਨਾ ਪਤਾ ਨਹੀਂ ਕਿਸੇ
ਕਈ ਮਹੀਨਿਆਂ ਪਿੱਛੋਂ ਜਾਣੀ ਕਿ ਵੀ ਕਿਤੇ ਆਏ ਆ।
ਨਹੀਂ, ਨਹੀਂ, ਪਤਾ ਨਹੀਂ ਜਿਵੇਂ ਇੰਨੀ ਦੇਰ ਦੀ ਸੁੱਤੀ ਹੋਈ ਸੀ।
ਜਾਗੀ ਅੱਜ।
ਜਾਗੀ। ਐਵੇਂ ਸੀ, ਮਹੀਨਾ ਹੋ ਗਿਆ ਸੀ, ਤੁਸੀਂ ਇਹ ਹਿਸਾਬ ਲਾ ਲਓ। ਮਹੀਨਾ ਵੀ ਨਹੀਂ, ਮਹੀਨੇ ਤੋਂ ਵੀ ਉੱਤੇ, ਮਤਲਬ ਕਿ ਜਿੱਦਣ ਦਾ
ਜਮਨਾ ਨਗਰ।
ਯਮੁਨਾ ਨਗਰ ਤੋਂ ਉਸ ਤੋਂ
ਜਾਣੀ ਬਿਮਾਰ ਹੋ ਕੇ ਹੀ ਆਇਆ ਮੈਂ ਤਾਂ, ਕਹਿੰਦਾ ਸਾਹਿਬ।
ਨਹੀਂ, ਅੰਮ੍ਰਿਤਸਰ ਵੀ ਗਏ ਆ, ਉਦੋਂ ਵੀ ਕਿਹੜਾ ਸਹੀ ਸੀ।
ਨਹੀਂ, ਉਦੋਂ ਤਾਂ ਮੈਂ ਤਾਂ ਠੀਕ ਸੀਗਾ।
ਥਕਾਵਟ ਸਾਨੂੰ ਹੁੰਦੀ ਰਹੀ ਆਂਦੇ ਜਾਂਦੇ ਵੀ।
ਨਹੀਂ, ਉਦੋਂ ਤਾਂ ਸਹੀ ਸੀ, ਐਵੇਂ ਮੈਂ ਕਹਾਂ, ਗੁਰੂ ਰਾਮਦਾਸ ਜੀ ਦੀ ਕਿਰਪਾ ਰਹੀ ਆ। ਉੱਥੇ ਜਾ ਕੇ ਮੈਂ ਤਾਂ ਜਮਨਾ ਨਗਰ ਜਾ ਕੇ ਹੋਇਆ।
ਹਾਂ।
ਕਿਉਂਕਿ ਗੌਰ ਨਹੀਂ ਕੀਤੀ ਉੱਥੇ ਮੈਂ, ਸੈੱਲ ਮੇਰੇ ਉੱਥੇ ਹੀ ਘਟੇ ਵੇ ਸੀਗੇ। ਤੇ ਕਿਉਂਕਿ ਗੌਰ ਮੈਂ ਤਾਂ ਕਰਦਾ ਜੇ ਕਿਤੇ ਮੈਂ ਪਹਿਲਾਂ ਮੈਂ ਕਿਤੇ ਬਿਮਾਰ ਹੋਇਆ ਹੋਵਾਂ ਜਾਂ ਮੇਰੇ ਸੈੱਲ ਘਟੇ ਹੋਣ। ਮੈਨੂੰ ਤਾਂ ਇਹੋ ਜਿਹੀਆਂ ਬਿਮਾਰੀਆਂ ਦਾ ਪਤਾ ਹੀ ਨਹੀਂ ਕੀ ਹੁੰਦਾ ਗਾ, ਸੈੱਲ ਘਟਣਾ ਕੀ ਹੁੰਦਾ, ਇਨਫੈਕਸ਼ਨ ਕੀ ਹੁੰਦਾ ਗਾ।
ਇੰਨਾ ਪਤਾ ਬੁਖਾਰ ਹੁੰਦਾ ਸੀ।
ਪਹਿਲੀ ਵਾਰ ਜ਼ਿੰਦਗੀ 'ਚ ਟੈਸਟ ਕਿੱਥੇ ਇੱਕ ਨਹੀਂ ਕਰਾਇਆ ਸੀ ਅੱਜ ਤੱਕ, ਮੈਂ ਖੂਨ ਟੈਸਟ ਨਹੀਂ ਕਰਾਇਆ ਸੀ ਕਿਤੇ। ਤੇ ਹੁਣ ਮੇਰੇ ਹਿਸਾਬ ਨਾਲ ਦੋ ਤਿੰਨ ਟੈਸਟ ਹੋ ਗਏ ਮੇਰੇ।
ਪਹਿਲੇ ਵੀ ਮੇਰੇ ਹੋਏ ਹੋਏ ਨੇ ਕਿੰਨੀ ਵਾਰੀ ਖੂਨ ਟੈਸਟ।
ਮੈਂ ਅੱਜ ਤੱਕ ਖੂਨ ਟੈਸਟ ਨਹੀਂ, ਬਲੱਡ ਟੈਸਟ ਨਹੀਂ ਕਰਾਇਆ। ਉਦੋਂ ਕਰਾਇਆ ਜਪਨੂਰ ਵੇਰੀ, ਜਦੋਂ HIV ਦਾ ਕਰਦੇ ਹੁੰਦੇ ਆ, ਹਨਾ, ਤੇ ਬਲੱਡ ਟੈਸਟ ਕਰਦੇ ਹੁੰਦੇ ਆ, ਤੇ ਉਦੋਂ ਕਰਵਾਏ ਆ। ਨਹੀਂ, ਮੈਂ ਅੱਜ ਤੱਕ ਟੈਸਟ ਨਹੀਂ ਕਰਵਾਏ ਆਪਦੇ ਕਿਤੇ ਵੀ, ਲੋੜ ਹੀ ਨਹੀਂ ਪਈ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ।
ਮੇਰੇ ਪਹਿਲੇ ਦੁੱਧ ਲੈ ਕੇ ਆਣਾ। ਇੰਨੀ ਦੇਰ ਲਾ ਮੈਂ ਫੋਨ ਕਰਨ। ਕੀ ਪਈ ਨਹੀਂ ਤੁਹਾਡੇ ਸਬਜ਼ੀ?
ਮੇਰੀ ਜੋਗੀ ਤਾਂ ਪਈ ਆ।
ਮੈਂ ਦੋਨਾਂ ਤੁਹਾਡੇ ਜੋਗੀ, ਮੇਰੇ ਵਾਸਤੇ ਆਲੂ ਪਏ ਹੋਣੇ ਆ।
ਤੇ ਸੁਬਾਹ ਬਣਾਉਣੀ ਆ?
ਸੁਬਹ ਕੀ ਹੈ?
ਸੁਬਾਹ ਕੀ ਬਣਾਉਣਾ?
ਸਵੇਰ ਮੈਨੂੰ ਨਹੀਂ ਪਤਾ।
ਮੈਂ ਤਾਂ ਕਹਿੰਦਾ ਬਣਾ ਲੈਂਦੇ। ਉਹ ਫਲੀਆਂ ਮੈਂ ਖਾ ਲੈਂਦਾ।
ਮੈਨੂੰ ਨਹੀਂ ਪਤਾ।
ਹੈਂ? ਆਲੂ ਆ ਨਾ ਪਿਆਂ ਚ ਬੈ ਬਣ ਜਾਣੀ, ਤੇਰੇ ਵਾਸਤੇ ਚੰਗੇ ਨਹੀਂ ਗੇ।
ਮੇਰੇ ਤਾਂ ਮੂੰਗੀ ਮਸਰਾਂ ਦੀ ਦਾਲ ਖਾਣ ਨੂੰ ਜੀ ਕਰਦਾ ਪਿਆ।
ਮੂੰਗੀ ਮਸਰਾਂ ਦੀ ਵੇਖ ਲੈਂਦੇ ਫਿਰ, ਮੂੰਗੀ ਮਸਰੀ ਬਣਾ ਲੈਂਦੇ।
ਤੇ ਹੁਣ ਤੇ ਸਹੀ ਹੈਗਾ ਬੁਖਾਰ।
ਪਈ ਆ?
ਮੈਨੂੰ ਨਹੀਂ ਪਤਾ।
ਪਈ ਆ, ਹੈਗੀ ਆ, ਲਿਆਂਦੀ ਸੀ।
ਬਸ ਫਿਰ ਮੂੰਗੀ ਮਸਰਾਂ ਦੀ ਦਾਲ ਬਣਾ ਲਓ, ਸਿੰਪਲ ਜਿਹੀ ਬਣਾਇਓ, ਜ਼ਿਆਦਾ ਤੜਕਾ ਪੜਕਾ ਨਾ ਲਗਾਇਓ।
ਹਾਂ, ਸਿੰਪਲ ਜਿਹੀ ਬਣਾ।
ਹਾਂ, ਜੀਰਾ ਤੇ ਪਿਆਜ਼ ਦਾ ਤੜਕਾ ਲਗਾ ਕੇ।
ਮੈਂ ਫਲੀ ਖਾ ਲੂੰ।
ਜੋ ਮਰਜ਼ੀ ਖਾ ਲਓ। ਖੀਰੇ ਹੈਗੇ ਆ?
ਖੀਰੇ ਹੈਗੇ ਆ।
ਪਾਠ ਚੱਲੀ ਜਾਂਦਾ ਪਿਆ, ਤੁਸੀਂ ਜਾ ਕੇ ਲੈ ਕੇ ਆਓ ਜੋ ਦੁੱਧ।
ਚਲੋ ਕੋਈ ਗੱਲ ਨਹੀਂ, ਮੈਂ ਦੁੱਧ ਲਿਆਵਾਂ।
ਕਿੰਨੀ ਦੇਰ ਲਾ ਕੇ ਆਏ ਸੀ?
ਕਿੱਥੇ? ਉਹ ਸਹੁਰੀ ਗਿਆ ਵਾ।
ਤੇ ਤੁਸੀਂ ਕਿੱਥੇ ਪਏ ਸੀ ਇੰਨੀ?
ਮੈਂ ਗਊਸ਼ਾਲਾ 'ਚ ਵੇਟ ਕਰਦਾ ਰਿਹਾ।
ਤੇ ਫੋਨ ਨਹੀਂ ਕਰਕੇ ਗਏ?
ਉਹ ਮੇਰੇ ਦਿਮਾਗ 'ਚੋਂ ਨਿਕਲ ਗਿਆ, ਉਹ ਮੈਨੂੰ ਕਹਿੰਦਾ ਤੂੰ ਫੋਨ ਲਾਉਣਾ ਸੀਗਾ ਮੈਨੂੰ। ਚੱਲ ਕੋਈ ਨਹੀਂ, ਤੇ ਮੈਂ ਦੁੱਧ ਲਿਆਵਾਂ ਫਿਰ। ਕੀ ਆ? ਤੇ ਮੈਂ ਕਿਹਾ ਨੋਰਮਲ ਜਿਹਾ ਤੜਕਾ ਵੀ ਲਾ ਦੇ, ਜੀਰਾ ਲਾ ਪਾ ਕੇ ਥੋੜ੍ਹਾ ਜਿਹਾ ਨਾ। ਤੇ ਮੇਰੇ ਆ ਤੇ ਫਲੀਆਂ ਪਈਆਂ, ਮੈਂ ਫਲੀਆਂ ਖਾ ਲੈਣੀਆਂ ਭਾਈ। ਤੇ ਦਾਲ ਦੂਲ ਦਾ ਤਾਂ ਮੈਂ ਵਧੀਆ ਐਨ ਵੱਟ ਕੱਢ ਦਈਦੇ ਦਾਲ ਦੂਲ ਬਣਾਉਣ ਦੇ ਤਾਂ। ਤੇ ਜਪਨੂਰ ਹੁਣ ਖੇਡੀ ਜਾਂਦਾ ਅੰਦਰ, ਵੇਖਦੇ ਆ ਕੀ ਕਰਦਾ ਗਾ। ਐਂ ਕਹਿੰਦੇ ਪਾਣੀ ਕਹਿੰਦੇ ਮੂੰਗੀ ਮਸਰੀ ਖਾਈ ਦੀ ਨਹੀਂ, ਮਸਰੀ ਦਾ ਕਹਿੰਦੇ ਵੀ ਨਾ ਕਾਹਦੇ 'ਚੋਂ ਮਾਸ 'ਚ ਕਣੀ ਆ ਜਾਂਦੀ, ਪਤਾ ਨਹੀਂ ਕਿਵੇਂ ਆਏ ਜੇ ਕੋ ਕਹਿੰਦੇ ਹੁੰਦੇ ਆ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਉਹ, ਨੋਨ ਵੈਜ ਪਤਾ ਨਹੀਂ ਕੀ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ। ਉਹਦੇ ਜ਼ਿਆਦਾ ਆਉਂਦੀ ਹੈ, ਕਹਿੰਦੇ ਟਾਈਫਾਇਡ 'ਚ ਨਹੀਂ ਖਾਈਦਾ ਹੁੰਦਾ ਉਹ। ਅਤੇ ਤਾਂ ਕਰਕੇ ਫਿਰ ਮੈਂ ਇਕੱਲੀ ਮੂੰਗੀ ਧਰੀ ਬਣਾਈ, ਧੋਤੀ ਮੂੰਗੀ। ਉਹ ਸ਼ਾਇਦ ਤੁਸੀਂ ਕਈਆਂ ਨੇ ਗਾਣਾ ਵੀ ਸੁਣਿਆ ਹੋਊਗਾ, ਤੇਰੀ ਮੂੰਗੀ ਮਸਰੀ ਨੇ ਟੱਬਰ ਦੀ ਸਿਹਤ ਡਾਊਨ ਜੀ ਕਰਤੀ। ਜ਼ਰੂਰ ਸੁਣਿਆ ਹੋਊਗਾ ਤੁਸੀਂ ਸਾਰਿਆਂ ਨੇ।
ਕੀ ਦੇਖੀ ਜਾਂਦਾ ਮੇਰਾ ਪੁੱਤ? ਜਪਨੂਰ ਖੇਡੀਆਂ ਕਰੀ ਜਾਂਦਾ ਹੈ। ਮੈਂ ਕਿਹਾ ਦੇਖਾਂ ਕੀ ਕਰੀ ਜਾਂਦਾ ਏ। ਹੁਣ ਜਦੋਂ ਵੀ ਕੈਮਰਾ ਔਨ ਕਰ ਲਓ ਤੇ ਧਿਆਨ ਦੇਖੋ ਹੁਣ ਵੀ ਕੈਮਰੇ ਵੱਲ ਹੀ ਹੋ ਜਾਂਦਾ। ਹਾਂਜੀ, ਕੀ ਹੋ ਗਿਆ? ਕੌਣ ਆਇਆ ਸੀ? ਇਹ ਕੌਣ ਹੈ? ਇਹ ਤੁਸੀਂ ਜਪਨੂਰ ਹੋ? ਜਪਨੂਰ ਹੈ? ਮੰਮਾ ਕਿੱਥੇ ਨੇ? ਜਪਨੂਰ ਦੇ ਮੰਮਾ ਕਿੱਥੇ ਸੀ? ਪਾਪਾ ਬਾਹਰ ਦਾਲ ਬਣਾਈ ਜਾਂਦੇ ਨੇ ਤੇ ਆਪਾਂ ਅੰਦਰ ਬੈਠੇ ਸੀ, ਕਿਉਂਕਿ ਜਪਨੂਰ ਨੂੰ ਹਜੇ ਮੈਂ ਇਕੱਲੇ ਛੱਡ ਨਹੀਂ ਸਕਦੀ, ਕਿਉਂਕਿ ਪਲਟੀ ਹੁਣ ਆਪਣਾ ਪੂਰਾ ਬੈੱਡ ਤੇ ਘੁੰਮਦੀ ਹੈ ਤੇ ਆਪਣਾ ਖੇਡਦੀ ਰਹਿੰਦੀ, ਫਿਰ ਇਹਦੇ ਕੋਲ ਹੀ ਬਹਿਣਾ ਪੈਂਦਾ ਇੱਕ ਜਣੇ ਨੂੰ ਤੇ ਪਰਮਾਨੈਂਟ। ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ। ਹਾਂ, ਦੋਨੋਂ ਹੈਂਡ ਜੋੜ ਕੇ ਪੁੱਤ, ਦੋਨੋਂ ਹੈਂਡ ਜੋੜ ਕੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਲੈ, ਪਾਪਾ ਬਾਹਰ ਹੀ ਬੋਲੀ ਜਾਂਦੇ ਆ ਕਿ ਪਾਪਾ ਅੰਦਰ ਵੀ ਆ ਜਾਓ ਹੁਣ।
ਨੂਰੇ।
ਪਾਪਾ ਆ ਗਏ।
ਮੇਰਾ ਮੋਤ ਕੀ ਕਰਦਾ ਪਿਆ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਾਲ ਨੂੰ ਤੜਕਾ ਲਾ ਕੇ, ਮੂੰਗੀ ਮਸਰੀ ਬਣਾ ਕੇ ਤੇ ਰਮਨ ਦੇ ਕੱਲ ਨੂੰ ਜੂਸ ਕੱਢ ਕੇ ਦੇਣਾਗਾ ਤੇ ਅਨਾਰ ਦੇ ਦਾਣੇ ਕੱਢ ਕੇ ਫੇਰ ਆਇਆਗਾ, ਕਿਉਂਕਿ ਖੂਨ ਦਾ ਵਾਧਾ ਹੋਣਾ ਜ਼ਰੂਰੀ ਹੈ।
ਉਹਦੀ ਤਿਆਰੀ ਕਰਕੇ। ਤੇ ਟਾਈਮ ਟਾਈਮ ਕਿੰਨਾ ਕਰਤਾ ਏ।
ਵੈਸੇ ਤਾਂ ਮੇਰਾ ਬਹੁਤ ਪੀਂਦੀ ਹੈ ਇਹ, ਪਰ ਫਿਰ ਵੀ ਜੂਸ ਨਾਲ ਥੋੜਾ ਜਿਹਾ ਬਾਜਾ ਦੇ
ਜੇ ਤੁਹਾਡਾ ਖੂਨ ਪੀਂਦੀ ਹੁੰਦੀ ਤੇ ਮੇਰਾ ਘਟਦਾ ਕਿਉਂ? ਤੁਸੀਂ ਮੇਰਾ ਪੀਂਦੇ ਹੋ।
ਓਹੋ, ਇਹ ਜਿਹੜਾ ਨਾ ਨੱਕਾ ਪੀਣਾ।
ਸੱਚਾਈ ਹੈ, ਇਹ ਮੇਰਾ ਘਟਦਾ ਏ, ਇਹਨਾਂ ਦਾ ਵਧਿਆ ਹੋਇਆ, ਇਹਨਾਂ ਦਾ ਉਹਨਾਂ ਦਾ ਓਨਾ ਹੀ ਹੈ। ਹੁਣ ਤੁਸੀਂ ਦੱਸੋ ਕੌਣ ਕਿਹਦਾ ਖੂਨ ਪੀਂਦਾ?
ਬੰਦੇ ਦਾ 14 ਗ੍ਰਾਮ ਹੁੰਦਾ, 13.5, 14 ਗ੍ਰਾਮ, 14.5 ਤੱਕ ਹੁੰਦਾ, ਤੇ ਮੇਰਾ ਤਾਂ 12.5 ਹੀ ਰਹਿ ਗਿਆ।
ਤੇ ਮੇਰਾ ਤਾਂ 7 ਗ੍ਰਾਮ ਹੀ ਹੈ। ਮੇਰਾ ਤਾਂ 7 ਗ੍ਰਾਮ ਹੀ ਹੈ, ਕਿੱਥੇ 9 ਗ੍ਰਾਮ ਸੀ ਜਪਨੂਰ ਵਾਰੀ ਜਦੋਂ ਚੜਾਇਆ ਖੂਨ, ਤੇ ਹੁਣ 7 ਗ੍ਰਾਮ ਹੀ ਰਹਿ ਗਿਆ ਖੂਨ। ਹੁਣ ਤੁਸੀਂ ਦੱਸ ਦਿਓ ਕਿਹਦਾ ਵਧਿਆ ਘਟਿਆ ਹੈਗਾ। ਭਾਜੀ ਤੁਹਾਡੇ ਝੂਠ ਬੜਾ ਬੋਲਦੇ ਨੇ, ਸਾਰਾ ਦਿਮਾਗ ਮੇਰਾ ਖਾਂਦੇ ਰਹਿੰਦੇ ਨੇ ਸਾਰਾ ਦਿਨ। ਤੇ ਆਹ ਕੀ ਸੁਣ ਰਹੇ ਹੋ?
ਉਹ ਯਾਰ, ਪਤਾ ਨਹੀਂ ਕੀ ਚੱਲ ਪਿਆ।
ਤੁਹਾਡਾ ਫੋਨ ਔਨ ਹੀ ਰਹਿੰਦਾ, ਕਦੀ ਬੰਦ ਨਹੀਂ ਰੱਖਦੇ ਤੁਸੀਂ ਫੋਨ। ਅੱਛਾ, ਜਪਨੂਰ ਨੂੰ ਫੜਿਓ।
ਨੂਰੇ ਬੇਟੇ,
ਜਪਨੂਰ ਜਾ ਪਾਪਾ ਕੋਲ ਜਾ।
ਆਹ ਮੇਰਾ ਸਿਆਣਾ ਪੁੱਤ ਆ ਗਿਆ, ਇਹ ਮੇਰੇ ਸਿਆਣਾ ਪੁੱਤ ਖੁਸ਼ ਹੋ ਜਾਂਦਾ ਮੇਰੇ ਕੋਲ ਤਾਂ ਆ ਕੇ। ਆ ਮੇਰਾ ਪੁੱਤ ਹੈ।
ਮੈਨੂੰ ਤਾਂ ਨੀਂਦ ਆਉਂਦੀ ਵੀ, ਪਤਾ ਨਹੀਂ ਦਵਾਈ ਚ ਕੀ ਹੈਗੀ ਹੈ, ਦਵਾਈ ਖਾ ਕੇ ਨਾ ਨੀਂਦ।
ਨੀਂਦ ਆਉਂਦੀ ਹੈ ਮੰਮਾ ਨਾ, ਮੰਮਾ ਤੁਹਾਡੀ ਛਾਣ ਤੇ ਲੈਂਦੇ ਆ, ਮੰਮਾ ਤੁਹਾਡੇ ਛਾਣ ਤੇ ਲੈਂਦੇ ਆ। ਜਪਨੂਰ, ਉਧਰ ਦੇਖੋ, ਉਹ ਵੇ ਮੰਮਾ ਕੀ ਕਰਦੇ ਆ। ਜਪਨੂਰ,
ਕੱਪੜੇ ਨੀਚੇ ਕਰੋ, ਛੋਟੇ ਹੋ ਗਏ ਇਹਦੇ ਕੱਪੜੇ।
ਕੁੜ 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 ਐ ਖੜ ਗਿਆ ਏ। ਜਪਨੂਰ, ਤੁਸੀਂ ਕੀ ਕਰਦੇ ਸੀਗੇ? ਤੁਸੀਂ ਮੈਨੂੰ ਯਾਦ ਕਰਦੇ ਸੀਗੇ ਪੁੱਤ? ਤੁਸੀਂ ਮੈਨੂੰ ਯਾਦ ਕਰਦੇ ਸੀ? ਹਾਂ, ਦੱਸੋ। ਸਾਡਾ ਮੈਂ ਪੈ ਕੇ ਵੇਖ,
ਇਹਦੇ ਨਾਲ ਲੱਤ ਤੇ ਉਹ ਮੱਛਰ ਕੱਟ ਗਿਆ।
ਮੱਛਰ ਕੱਟ ਗਿਆ ਪੁੱਤ, ਮੱਛਰ ਨੂੰ ਆਪਾਂ ਕੱਟ ਦਾਂਗੇ ਅੱਜ। ਹੈਂ?
ਹੁਣ ਗਰਮੀ ਵਧੀ ਨਹੀਂ ਜਾ ਰਹੀ ਹੁਣ ਦਿਨ ਪੇ ਦਿਨ।
ਹੈਂ, ਗਾਮੀ ਵੱਧ ਗਈ ਪੁੱਤ, ਗਾਮੀ ਵੱਧ ਗਈ, ਗਾਮੀ ਵੱਧ ਗਈ। ਮੇਰਾ ਪੁੱਤ ਕਹਿੰਦਾ ਗਾਮੀ ਲੱਗਦੀ ਹੈ ਨਾ ਰਾਤ ਨੂੰ, ਗਾਮੀ ਲੱਗਦੀ ਹੁੰਦੀ ਹੈ ਮੇਰੇ ਪੁੱਤ ਨੂੰ, ਲੱਗਦੀ ਹੁੰਦੀ ਹੈ। ਹੈਂ, ਚੋਰੀ ਚੋਰੀ ਝਾਕਦਾ।
ਦੇਖਦੀ ਵੀ ਜੇ।
ਮੰਮਾ ਵੀਡੀਓ ਬਣਾਉਂਦੇ ਆ, ਸਾਰੇ ਪਾਰ ਕਰਦੇ ਤੈਨੂੰ, ਤੇ ਤੁਸੀਂ ਸੱਚੀ ਘਾਲ ਨਹੀਂ ਬੋਂਦੇਗੇ। ਹੈਂ, ਪਾ ਕੇ ਚੱਡੀਆਂ ਆਈਆਂ ਤੁਰੇ ਫਿਰਦੇ ਰਹਿੰਦੇ ਆ। ਹੈਂ, ਕਰੋ। ਅੱਛਾ, ਕੀ ਕਰਨਾ? ਬਹਿ ਜਾਓ
ਉਹਨੇ ਬਹਿਣਾ ਹੈ ਤੁਹਾਡੇ ਤੇ।
ਤੀਜੀ ਤੇ ਬਹਿਣਾ, ਤੀਜੀ ਤੇ। ਹਾਂ, ਇਹ ਨਹੀਂ ਲੈਣਾ ਪੁੱਤ, ਇਹ ਨਹੀਂ ਲੈਣਾ। ਉਹ ਮੰਮਾ ਕੀ ਕਰਦੇ ਆ? ਲੱਤਾਂ ਨੱਪਣੀਆਂ, ਲੱਤਾਂ ਨੱਪ ਦਿੰਦੇ ਆਪਾਂ। ਆ ਲੱਤਾਂ ਕੁੱਟ ਕੇ, ਲੱਤਾਂ ਕੁੱਟ ਕੇ ਪੁੱਤ।
ਉਹ ਕਹਿੰਦੇ ਘੁੱਟੋ ਲੱਤਾਂ।
ਸਬਨੂਰ, ਪਾਪਾ ਕੀ ਕਰੀ ਜਾਂਦੇ ਆ?
ਮੇਰਾ ਭੋਲੂ।
ਕੱਲ ਦਾ ਆਰਾਮ ਆਇਆ ਹੋਇਆ ਸੀ ਤੇ ਅੱਜ ਮੈਨੂੰ ਫੇਰ ਤੋਂ ਸ਼ਾਮੀ ਬੁਖਾਰ ਜਿਹਾ ਹੋ ਗਿਆ ਥੋੜਾ ਜਿਹਾ।
ਲੈ, ਐਵੇਂ ਹੀ ਛੱਡੀ ਜਾਂਦੀ।
ਨਹੀਂ ਹੋਇਆ ਮੋਟੇ ਬੁਖਾਰ।
ਗੋਲੀ ਦਿੱਤੀ ਆ, ਉਹ ਲਈ, ਹੁਣ ਬੁਖਾਰ ਚੜਿਆ ਤਾਂ ਤੈਨੂੰ।
ਨਹੀਂ, ਮੈਂ ਲਿਕਵਿਡ ਪੀਤੀ ਸੀ ਉਹ।
ਲਿਕੁਇਡ ਲੁਕੁਇਡ ਨਹੀਂ, ਗੋਲੀ ਨਹੀਂ ਨਾ ਪੈਂਦਾ ਫਿਰ। ਉਹ ਜਿੰਦਰ ਕੇ ਪਸ਼ੂਆਂ ਵਾਲੀ ਨਾਲ ਹੈਗੀ ਆ, ਪਸ਼ੂ ਭਲਾ ਨਾ ਹੀ ਹੋਣ ਤੇ ਉਹਦੇ ਨਾਲ ਖੋਰ ਕੇ ਪਿਆਉਣੀ ਹੈ।
ਹਾਂ।
ਉਹਦੇ ਨਾਲ ਖੋਰ ਕੇ ਪਿਆਉਣੀ ਯਾਰ, ਹੈਨਾ ਜਪਨੂਰ? ਕਿ ਮਾਮੇ ਨੂੰ ਦੱਸਾਂਗੇ ਕਿ ਮੰਮਾ ਦਵਾਈ ਨਹੀਂ ਲੈਂਦੀ।
ਦਵਾਈ ਤਾਂ ਮੈਂ ਸਾਰੀ
ਵੱਡੇ ਮਾਮੇ ਨੂੰ ਦੱਸਾਂਗੇ, ਠੀਕ ਆ?
ਦਵਾਈ ਤੇ ਮੈਂ ਸਾਰੀ ਲੈ ਰਹੀ ਹਾਂ।
ਹਾਂ, ਵੱਡੇ ਮਾਮੇ ਨੂੰ ਦੱਸਾਂਗੇ ਕਿ ਮੰਮਾ ਦਵਾਈ ਨਹੀਂ ਲੈਂਦੀ, ਮੰਮਾ ਨਾਲ ਪਾਰੀ ਕਰ ਦਿਓ। ਚੱਲ ਰਹਿਣ ਦੇ ਮੰਮਾ, ਬਾਹਰ ਹੈ ਪਤਾ, ਪਾਰੀ ਨਹੀਂ ਕਰਨੀ। ਕਿ ਨਹੀਂ ਕਰਨੀ, ਅਸੀਂ ਨਹੀਂ ਕਰਨੀ। ਕਿ ਨਹੀਂ ਕਰਨੀ, ਅਸੀਂ ਪਾਰੀ ਨਹੀਂ ਕਰਨੀ ਗੀ।
ਹੁਣ ਇਹਨੂੰ ਚਾਅ ਚੜਿਆ ਜੀ।